ਪਰਮ ਸਨਮਾਨ ਜੋ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਦੇ ਪ੍ਰਕਾਸ਼ ਵਰਭ ਨੂੰ ਸਮਰਪਤ ਮਾਨਜੋਤ ਸਿੰਘ ਸਾਹਿਬ ਤਖਤ ਸਾਹਿਬ ਦੇ ਸੋਚੇ ਪ੍ਰਬੰਧ ਸੰਗਤਾਂ ਦੇ ਸਹਿਯੋਗ ਨਾਲ ਅੱਜ ਸ੍ਰੀ ਅਖੰਡ ਪਾਤਸ਼ਾਹਬ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਆਰੰਭ ਹੋਏ ਹਨ ਅਤੇ ਨਾਲ ਹੀ ਤਖਤ ਸਾਹਿਬ ਵਿਖੇ ਸਬੂਤੀਆਂ ਸੰਗਤਾਂ ਵੱਲੋਂ ਕੱਲ ਨੂੰ ਜੋ ਨਗਰ ਕੀਰਤਨ ਆਰੰਭ ਹੋਣਾ ਨਗਰ ਕੀਰਤਨ ਦੇ ਰੂਟ ਦੀ ਸਫਾਈ ਕਰਨ ਵਾਸਤੇ ਸੰਗਤਾਂ ਦੇ ਵਿੱਚ ਬਹੁਤ ਵੱਡਾ ਸਾਥ ਤੇ ਸੰਗਤਾਂ ਤਿਆਰ ਨੇ ਅਰਦਾਸ ਬੇਨਤੀ ਹੋਈ ਹੈ। ਸੋ ਕੱਲ ਨੂੰ 10:30 ਵਜੇ ਨਗਰ ਕੀਰਤਨ ਤਖਤ ਸਾਹਿਬ ਵਿਖੇ ਆਰੰਭਤਾ ਹੋਵੇਗੀ ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਤਖਤ ਸਾਹਿਬ ਵਿਖੇ ਆਨ ਕੇ ਸਮਾਪਤੀ ਹੋਵੇਗੀ। ਉੱਥੇ ਹੀ 15 ਨਵੰਬਰ ਨੂੰ 10:30 ਵਜੇ ਗੁਰਦੁਆਰਾ ਦਮਨੋ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਗੁਰਬਾਣੀ ਸ਼ਬਦ ਕੀਰਤਨ ਹੋਵੇਗਾ ਉਪਰੰਤ ਤਖਤ ਸਾਹਿਬ ਵਿਖੇ ਦੀਵਾਨ ਸਜਣਗੇ ਅਤੇ ਨਾਲ ਹੀ ਸੂਰਾ ਸੋ ਪਹਿਚਾਨਣੀ ਹੈ। ਜੋ ਲਰਾਦੀਨ ਕੇ ਹੇਤ ਉਰਜਾ ਪੁਰਜਾ ਕਟ ਮਰੇ ਕਬੂ ਨਾ ਛਾੜੇ ਖੇਤ ਤਨ ਤਨ ਬਾਬਾ ਦੀਪ ਸਿੰਘ ਜੀ ਆਂਦਾ ਸ਼ਹੀਦੀ ਦਿਹਾੜਾ 15 ਨਵੰਬਰ ਨੂੰ ਆ ਰਿਹਾ ਉਹਦੇ ਸਬੰਧ ਵਿੱਚ ਵੀ ਤਖਤ ਸਾਹਿਬ ਵਿਖੇ ਜੋ ਸਮਾਗਮ ਕੀਤੇ ਜਾ ਰਹੇ ਹਨ ਸੋ ਆਪ ਸੰਗਤਾਂ ਨੂੰ ਬੇਨਤੀ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਗੁਰੂ ਨਾਨਕ ਸਾਹਿਬ ਜੀ ਆਂਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਅਨੋਖੇ ਸ਼ਹੀਦ ਤਨ ਤਨ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਚਰਨਾਂ 'ਚ ਕੋਟਾਹਾਨ ਕੋਟ ਨਮਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਉਹਦੇ ਸਬੰਧ ਵਿੱਚ ਸਾਰੀ ਫੁੱਲਾਂ ਦੀ ਸਜਾਵਟ ਕੀਤੀ ਗਈ ਦੀਵ ਮਾਲਾ ਕੀਤੀ ਗਈ ਹੈ 14 ਜਿਹੜੀ ਨਵੰਬਰ ਦੀ ਰਾਤ ਨੂੰ ਅਸਤਵਾਜੀ ਕੀਤੀ ਜਾਵੇਗੀ ਇਸੇ ਤਰ੍ਹਾਂ 15 ਤਰੀਕ ਦੇ ਵੀ ਦੁਆਰ ਨੇ ਸੋ ਨਾਲ-ਨਾਲ ਜਿੱਥੇ ਸਾਰੇ ਸਵਾਗਮ ਚੱਲਦੇ ਨੇ ਉਥੇ ਸਾਡੇ ਗ੍ਰੰਥੀ ਸਹਿਬਾਨ ਅਤੇ ਗੁਰਮਤ ਇੰਸਟੀਚੂਟ ਦੇ ਪ੍ਰਿੰਸੀਪਲ ਸਾਹਿਬ ਉਹਨਾਂ ਦੇ ਬੱਚਿਆਂ ਵੱਲੋਂ ਬੜਾ ਸਹਿਯੋਗ ਦੇ ਕੇ ਸੰਗਤ ਦੇ ਨਾਲ ਇਹ ਸਾਰੀ ਸਜਾਵਟ ਕੀਤੀ ਗਈ ਹੈ ਸੋ ਗੁਰੂ ਕਿਰਪਾ ਕਰਨ ਸਬਨਾ ਦੀ ਹਾਜ਼ਰੀ ਦਾਰ ਪ੍ਰਵਾਨ ਕਰਨ ਜੀ